ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਨਵੇਂ ਵਲੌਗ 'ਚ। ਹੋਰ ਸੁਣਾਓ, ਸਾਰੇ ਠੀਕ ਠਾਕ? ਤੇ ਮਾਘੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ।
ਆ ਚਮਚਾ ਕਿਹਦਾ ਹੈ?
ਤੇ ਅੱਜ ਆਪਾਂ ਸਾਰੇ ਜੀ ਇਕੱਠੇ ਹੋਏ ਆ। ਅੱਜ ਲੱਥਣ ਡੀਆਂ ਸਾਗ ਨਾਲ ਤੇ ਮੱਕੀ ਦੀਆਂ ਰੋਟੀਆਂ। ਠੀਕ ਹੈ ਜੀ, ਤੇ ਤੁਸੀਂ ਇੱਧਰ ਵੇਖ ਸਕਦੇ ਹੋ, ਇੱਥੇ ਸਾਡਾ ਬ੍ਰਦਰ ਤੇ ਪ੍ਰਿਆ ਤੇ ਗੁਰਕੀਰਤ ਤੇ ਇੱਧਰ ਮਨਕੀਰਤ। ਠੀਕ ਹੈ ਜੀ, ਇੱਕੋ ਥਾਲੀ 'ਚ ਖਾਣ ਡੇ ਆ ਪ੍ਰਿਆ ਤੇ ਗੁ- ਅਮ, ਆਪਣੇ ਗੁਰਮੁਖ ਸਾਡਾ ਬ੍ਰਦਰ, ਤੇ ਇੱਧਰ ਸਾਡੀ ਖੁਸ਼ੀ ਸਾਹਮਣੇ।
ਲੂਣ ਪਾ ਕੇ।
ਖੁਸ਼ੀ ਸੋ ਆਏ ਓਏ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਇੱਥੇ ਤੁਸੀਂ ਵੇਖ ਸਕਦੇ ਸਾਹਮਣੇ, ਇਹ ਸਮਝ ਲਓ ਪੰਜਾਬ ਦੀ ਫੇਵਰੇਟ ਡਿਸ਼ ਵਾ, ਮੱਕੀ ਦੀ ਰੋਟੀ ਤੇ ਸਾਗ। ਠੀਕ ਹੈ ਜੀ, ਤੇ ਨਾਲ ਦਹੀਂ ਚੱਲਣ ਡਿਆ।
ਦਹੀਂ ਜੋ ਹੈਗਾ।
ਠੀਕ ਹੈ ਜੀ।
ਸਾਨੂੰ ਦੇ ਦਹੀਂ। ਇੱਧਰ ਆ ਸੇਕਣ ਦੇ ਅੱਗ।
ਤੇ ਉਧਰ ਸਾਹਮਣੇ ਖਾਣ ਡੇ ਡੈਡੀ। ਠੀਕ ਹੈ ਜੀ, ਡੈਡੀ ਦਾ ਵੀ ਬੜਾ ਸ਼ੌਂਕ ਵਾ ਸਾਗ ਤੇ ਮੱਕੀ ਦੀ ਰੋਟੀ। ਠੀਕ ਹੈ ਜੀ। ਤੇ ਮੰਮੀ ਡੇ ਨੇ ਵਰਤਾਉਣ, ਬਣਾਉਣ ਡੇ ਆ। ਇਹ ਮੰਮੀ ਦੀ ਡਿਊਟੀ ਲੱਗਦੀ ਆ ਬਣਾਉਣ ਦੀ ਮੱਕੀ ਦੀ ਰੋਟੀਆਂ। ਠੀਕ ਹੈ, ਮੰਮੀ ਬਣਾਉਂਦੇ ਸ਼ੌਂਕ ਨਾਲ। ਠੀਕ ਹੈ ਜੀ, ਤੇ ਸਾਰੇ ਖਾਂਦੇ ਆ ਤੇ ਮਜ਼ਾ ਆ ਜਾਂਦਾ। ਤੇ ਜਾਣੀ ਕਿ ਕਿੱਥੇ ਨੌ ਸਾਢੇ ਨੌ ਵਜੇ ਰੋਟੀ ਖਾਣੀ ਤੇ ਅੱਜ ਅੱਠ ਵਜੇ, ਜਾਣੀ ਕਿ ਲੋ- ਰਿਹਾ ਨਹੀਂ ਗਿਆ ਇਹਨਾਂ ਕੋ ਵੀ ਅੱਜ ਸਾਗ ਦੇ ਨਾਲ ਮੱਕੀ ਦੀ ਰੋਟੀ। ਠੀਕ ਹੈ ਜੀ, ਤੇ ਬਾਕੀ ਇੱਧਰ ਸਾਡੀ ਪੂਨਮ ਸਰਵ ਕਰਨ ਡਈ ਸਾਰਿਆਂ ਨੂੰ, ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ।
ਖਾ ਲਓ ਸਾਗ ਤੇ ਮੱਕੀ ਦੀ ਰੋਟੀ।
ਪੂਨਮ ਸਾਰਿਆਂ ਨੂੰ ਸਰਵ ਕਰਨ ਡਈ ਆ। ਠੀਕ ਹੈ ਜੀ, ਤੇ ਰਸੋਈ 'ਚ ਮੰਮੀ ਬਣਾਉਣ ਡੇ ਨੇ ਮੱਕੀ ਦੀਆਂ ਰੋਟੀਆਂ।
ਕਮੈਂਟਾਂ 'ਚ ਇਹ ਵੀ ਦੱਸਿਆ ਕਰੋ ਸਾਡਾ ਪਰਿਵਾਰ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ।
ਤੇ ਬਿਲਕੁਲ ਬਿਲਕੁਲ ਚਾਅ ਸ਼ੌਂਕ ਨਾਲ ਮੰਮੀ ਚੀਜ਼ ਬਣਾਉਂਦੀ ਹੈ, ਜਦੋਂ ਵੀ ਬਣਾਉਣੀ ਮੰਮੀ ਨੇ। ਤੇ ਮੰਮੀ ਸਗੋਂ ਸ਼ੌਂਕ ਆ ਮੰਮੀ ਨੂੰ ਮੱਕੀ ਦੀ ਰੋਟੀ ਬਣਾਉਣ ਦਾ ਤੇ ਖਾਣ ਦਾ। ਤੇ ਚਾਹ ਮੰਮੀ ਮੁੱਕਣ ਨਹੀਂ ਦਿੰਦੀ ਉਹ ਚੋਂ ਥ- ਚੋਂ ਕੀ ਆਂਦੇ ਇਹਨੂੰ, ਥਰਮੋਸ ਚੋਂ, ਥਰਮੋਸ ਚੋਂ। ਤੇ ਜਦੋਂ ਵੀ ਚਾਹ ਪੀਣੀ ਹੈ ਤੇ ਮੈਨੂੰ ਜ਼ਰੂਰ ਪੁੱਛਣਾ ਹੈ, ਚਾਹ ਪੀਣੀ ਹੈ, ਤੇ ਆਪਾਂ ਮਨਾ ਨਹੀਂ ਕਰ ਅਸੀਂ ਮਨਾ ਨਹੀਂ ਕਰਦੇ, ਅਸੀਂ ਪੀ ਲੈਂਦੇ ਹਾਂ। ਤੇ ਚਾਹ ਦੇ ਸ਼ੌਕੀਨ ਅਸੀਂ ਬੜੇ ਆ। ਠੀਕ ਹੈ ਜੀ। ਬਾਕੀ ਇੱਧਰ ਅਮਨ
ਜੀ ਖਾਣਾ ਸਾਗ ਖਾਣ ਦੇ ਨਾ।
ਤੇ ਇੱਧਰ ਵੀ ਸਾਗ ਸਾਹਮਣੇ ਤੇ ਵੇਖ ਸਕਦੇ।
ਟੇਸਟ ਵਾ।
ਠੀਕ ਹੈ ਜੀ, ਤੇ ਬਾਕੀ ਬਾਕੀ ਇੱਧਰ ਮੰਮੀ ਬਣਾਉਣ ਡਏ ਨੇ
ਮੰਮੀ ਦੁੱਧ ਦਾ ਵੀ
ਮੱਕੀ ਦੀਆਂ ਰੋਟੀਆਂ। ਠੀਕ ਹੈ ਜੀ, ਸਾਹਮਣੇ ਤੁਸੀਂ ਵੇਖ ਸਕਦੇ ਹੋ।
ਇੱਥੇ ਮੰਮੀ ਨੇ ਮੱਕੀ ਦਾ ਆਟਾ ਰੱਖਿਆ ਵਾ, ਇੱਥੋਂ ਪੇੜੇ ਬਣਾ ਬਣਾ ਕੇ। ਠੀਕ ਹੈ ਜੀ। ਤੇ ਰੋਟੀ ਟੁੱਟਦੀ ਨਹੀਂ ਮੰਮੀ ਦੀ ਜਦੋਂ ਮੰਮੀ ਬਣਾਉਂਦੇ ਆ। ਠੀਕ ਹੈ ਜੀ। ਮੰਮੀ, ਤੁਸੀਂ ਕਹਿਣਾ ਚਾਹੋਗੇ ਕੁਛ?
ਹਾਂਜੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਲੈਣਾ ਬਾਹਰ ਕੁਛ?
ਆਜੋ ਖਾਓ ਰੋਟੀ ਮੱਕੀ ਦੀਆਂ, ਨਾਲ ਬਣਾਇਆ ਸਾਗ, ਨਾਲ ਖੀਰ ਰੋਹ ਦੀ, ਨਾਲ ਦਹੀਂ ਦਾ ਪਤੀਲਾ।
ਰੋਟੀ ਉਹ ਤਾਂ
ਤੇ ਅੱਜ ਬੜਾ ਕੁਛ ਡਏ ਬੱਚੇ ਖਾਣ ਡਏ ਬਾਹਰ, ਤੇ ਮੈਂ ਟਾਈਮ ਨਹੀਂ ਲੱਗਦੀ ਆ। ਹੁਣ ਨਾਲ ਬਣਾਏ ਦਾਲ ਚਾਵਲ, ਹੁਣ ਲੱਗੇ ਨੇ ਚੌਲ ਚਾਲ ਬਾਅਦ ਚ ਖਾਣਗੇ। ਮੈਂ ਕਿਹਾ ਪਹਿਲਾਂ ਗਰਮ ਗਰਮ ਇਹ ਦੋ ਦੋ ਖਾ ਲਓ ਮੱਕੀ ਦੀਆਂ ਸਾਗ ਨਾਲ, ਘਿਓ ਪਾ ਪਾ ਕੇ ਖਾਓ। ਤੇ ਆਜੋ ਤੁਸੀਂ ਵੀ ਖਾਓ ਫਿਰ ਸਾਰੇ ਜਾਣੇ। ਹੈਂ, ਸਰਦੀ 'ਚ ਸਾਗ ਤੇ ਮੱਕੀ ਦੀ ਰੋਟੀ ਦੀ ਬਸ ਰੀਝ ਹੈ। ਹਾਂ, ਹੋਰ ਸੁਣਾਓ?
ਬਾਕੀ ਇੱਧਰ ਮੰਮੀ ਹੁਣੀ ਕਰਨ ਡੇ ਨੇ ਤਿਆਰੀ ਪੂਰੀ, ਐ ਵਧੀਆ ਕਰਕੇ ਬਣਾਉਣ ਡਏ ਆ।
ਬਾਏ।
ਠੀਕ ਹੈ ਜੀ। ਤੇ ਪੂਰੇ ਨਜ਼ਾਰੇ ਲੈਣ ਡੇ ਸਾਰੇ। ਠੀਕ ਹੈ ਜੀ।
ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਤੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ। ਠੀਕ ਹੈ ਜੀ। ਤੇ ਇੱਧਰ ਨਾਲ ਹੀ ਆਪਾਂ ਭੜੋਲੀ, ਜਿਹਨੂੰ ਆਂਦੇ ਆ ਪੰਜਾਬੀ 'ਚ ਭੜੋਲੀ, ਇਹ ਅਸੀਂ ਲਿਆ ਬਣਾ ਕੇ ਦਿੱਤੀ ਆਪਣੇ ਲਾਗੇ ਰਾਜਸਥਾਨੀ ਰਹਿੰਦੇ, ਉਹਨਾਂ ਨੇ ਦਿੱਤੀ ਸਾਨੂੰ ਇਹ। ਠੀਕ ਹੈ ਜੀ। ਤੇ ਪੂਰਾ ਇੰਜੋਏ ਕਰਨ ਡੇ ਇੱਥੇ। ਠੀਕ ਹੈ ਜੀ। ਸਾਹਮਣੇ ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਸਾਡਾ ਮਨਕੀਰਤ, ਜਾਣੀ ਕਿ ਇਹਦਾ ਅੱਜ ਸੀਜ਼ਨ ਮੁੱਕ ਗਿਆ ਗੁੱਡੀਆਂ ਦਾ। ਠੀਕ ਹੈ ਜੀ।
ਮੈਨੂੰ ਦੱਸੋ ਕਿ ਮੇਰੀ ਤੇ ਇਹਦੀ ਕਿਉਂ ਨਹੀਂ ਬਣਦੀ? ਬਹੁਤ ਲੜਾਈ ਹੁੰਦੀ ਸਾਡੀ। ਹਲੋ।
ਇਹਦੀ ਮਨਕੀਰਤ ਦੀ ਤੇ ਭੂਆ ਦੀ ਬਣਦੀ ਨਹੀਂ ਹੈਗੀ। ਠੀਕ ਹੈ ਜੀ।
ਨਹੀਂ ਨਹੀਂ, ਬਣਦੀ ਆ ਭੂਆ, ਐਵੇਂ ਕਰਦੇ ਨੇ।
ਹੂੰ, ਠੀਕ ਹੈ। ਚਪੇੜਾਂ ਵੱਜਦੀਆਂ ਇਹਨੂੰ, ਗਾਲਾਂ ਪੈਂਦੀਆਂ ਇਹਨੂੰ, ਪਤਾ ਨਹੀਂ ਖਿੱਚ ਖਿੱਚ ਇਹ ਖਿੱਚ ਖਿੱਚ ਪੈਂਦੇ ਇੱਕ ਦੂਜੇ ਨੂੰ।
ਬੜਾ ਪਿਆਰ ਹੈ, ਉਹਦੇ ਹੱਸਣ ਡੇ ਨੇ ਕਿ ਮੇਰੀ ਬਣਦੀ ਨਹੀਂ ਆ। ਜਦੋਂ ਅਸੀਂ ਛੁੱਟੀਆਂ ਕੱਟਣ ਜਾਂਦੇ ਤੇ ਮਗਰੋਂ ਫੋਨ ਕਰਦੇ, ਛੇਤੀ ਆ, ਸਾਡਾ ਜੀ ਨਹੀਂ ਲੱਗਣ ਡਿਆ।
ਹੈਂ। ਠੀਕ ਹੈ ਜੀ।
ਪਿਆਰ ਜ਼ਿਆਦਾ ਤੇ ਲੜਾਈ ਘੱਟ।
ਤੇ ਬਾਕੀ ਡੈਡੀ ਨੂੰ ਪੁੱਛ ਲੈਨੇ ਆ। ਡੈਡੀ, ਤੁਹਾਨੂੰ ਕਿੱਦਾਂ ਲੱਗਾ ਅੱਜ ਸਾਗ ਦੀ ਰੋਟੀ ਤੇ ਮੱਕੀ?
ਬੜੀ ਸਵਾਦ ਲੱਗੀ ਹੈ ਕਿ ਹਰੀਆਂ ਮਿਰਚਾਂ ਵਾਹਵਾ ਪਾਈਆਂ, ਮਜ਼ਾ ਆ ਗਿਆ ਖਾਣ ਦਾ।
ਹੈਂ। ਠੀਕ ਹੈ, ਠੀਕ ਹੈ। ਠੀਕ ਹੈ।
ਦੇਸੀ ਘਿਓ ਲਾਇਆ ਸੀ।
ਠੀਕ ਆ।
ਤੇ ਪੂਨਮ ਕਹਿੰਦੀ ਹੋਰ ਘਿਓ ਪਾਣਾ ਡੈਡੀ, ਮੈਂ ਕਿਹਾ ਨਹੀਂ, ਹੁਣ ਪਾਈਦਾ ਹੀ ਨਹੀਂ। ਤੇ ਇੰਨਾ ਕੀ ਬੜਾ ਸਿੰਪਲ ਹੀ ਸਾਗ ਜੀ।
ਪਾਣੀ ਤੁਸੀਂ ਕੋਸਾ ਪੀਣਾ ਜੀ?
ਆ ਥੋੜੇ ਨਾ ਨਾਲੇ ਸਾਡੇ ਇਹਨਾਂ ਡੈਡੀ ਦੀ ਥੋੜੀ ਜਿਹੀ ਸਿਹਤ ਥੋੜੀ ਜਿਹੀ ਇਦਾਂ ਵਾ ਕਿ ਡੈਡੀ ਨੂੰ ਥੋੜਾ ਜਿਹਾ ਸਾਹ ਚੜਦਾ ਵਾ, ਤੇ ਜਾਣੀ ਕਿ ਆਪਾਂ ਜਲਦੀ ਕੱਲ੍ਹ ਜਾਂ ਪਰਸੋਂ ਤੱਕ ਆਪਾਂ ਡੈਡੀ ਨੂੰ ਟੈਸਟ ਕਰਾਉਣ ਜਾਣਾ। ਬਾਕੀ ਇੱਥੋਂ ਟੈਸਟ ਕਰਵਾਏ ਸੀ ਤੇ ਰਿਪੋਰਟਾਂ ਇੱਥੇ ਚਲੋ ਥੋੜ੍ਹੀਆਂ ਜਿਹੀਆਂ ਵੱਧ ਆਈਆਂ।
ਰੋਟੀ ਪ੍ਰਿਆ ਮੱਕੀ ਦੀ, ਵੀਰ ਜੀ, ਮੱਕੀ ਦੀ ਰੋਟੀ।
ਦਵਾਵਾਂਗੇ ਡੈਡੀ ਨੂੰ ਤੇ ਪੂਰਾ ਇਲਾਜ ਕਰਾਵਾਂਗੇ ਟਾਈਮ ਨਾਲ। ਠੀਕ ਹੈ ਜੀ। ਤੇ ਬਾਕੀ ਆਪਾਂ ਹੁਣ ਕਰਨ ਲੱਗੇ ਹਾਂ ਤਿਆਰੀ ਰੋਟੀ ਖਾਣ ਦੀ।
ਕੱਲ੍ਹ ਡੈਡੀ ਦਾ ਇਲਾਜ
ਤੇ ਠੀਕ ਠੀਕ ਹੈ।
ਕੱਲ੍ਹ ਡੈਡੀ ਦਾ ਇਲਾਜ ਕਰਵਾਉਣ ਚੱਲੇ।
ਤੇ ਬਾਕੀ ਹਰ ਇੱਕ ਆਪਣੇ ਮਾਂ ਪਿਓ ਦੀ ਟਾਈਮ ਟੂ ਟਾਈਮ ਇਲਾਜ ਕਰਵਾਓ। ਜੇ ਕੋਈ ਵੀ ਪ੍ਰੋਬਲਮ ਪੈਂਦੀ ਹੈ ਮਾੜੀ ਜਿਹੀ ਵੀ, ਉਹਨੂੰ ਜ਼ਰੂਰ ਟੈਸਟ ਕਰਵਾਓ। ਠੀਕ ਹੈ ਜੀ। ਤੇ ਬਾਕੀ ਡੈਡੀ ਨੂੰ ਕੱਲ੍ਹ ਕੋਸ਼ਿਸ਼ ਕਰਨੀ, ਕੱਲ੍ਹ ਆਪਾਂ ਜ਼ਰੂਰ ਲੈ ਕੇ ਜਾਣਾ। ਠੀਕ ਹੈ ਜੀ। ਇੱਕੋ ਕਰਵਾਉਣੀ ਆਪਾਂ, ਉਹ ਤਾਂ ਸਾਰਾ ਕੁਝ ਪਤਾ ਲੱਗ ਜਾਣਾ। ਠੀਕ ਹੈ ਜੀ, ਕਿਉਂ ਸਾਹ ਚੜ੍ਹਦਾ, ਕਾਹਦੇ ਲਈ ਚੜ੍ਹਦਾ। ਠੀਕ ਹੈ ਜੀ। ਤੇ ਬਾਕੀ
ਚਮਚੇ ਨਾਲ ਹੀ ਖਾਂਦੇ।
ਇੱਧਰ ਸਾਡੀ ਪੂਨਮ।
ਪੂਨਮ ਖਾਣ ਲੱਗੀ ਆ ਦਾਲ ਚੌਲ।
ਨਹੀਂ ਨਹੀਂ ਨਹੀਂ, ਗਲਤ।
ਹੈਂ, ਉਹ ਸੱਚ ਸਾਗ ਪਾਇਆ ਵਾ।
ਹਾਂਜੀ।
ਪੂਨਮ ਖਾਂਦੀ ਸ਼ੌਂਕ ਨਾਲ ਚੌਲ ਤੇ ਸਾਗ।
ਹੋਰ ਜਿਹਦੇ ਕਰਕੇ ਚੌਲ ਬਣਾਏ। ਮੈਂ ਖਾਂਦੀ ਖੰਡ ਤੇ ਘਿਓ।
ਹੈਂ
ਹਾਏ ਹਾਏ, ਦੇਸੀ ਘਿਓ ਤੇ ਖੰਡ ਚੌਲ।
ਹੈਂ ਹੈਂ
ਇਹ ਬਚਪਨ ਦਾ ਇਹ ਆਦਤ ਹੁੰਦੀ।
ਇਹ ਆਦਤ ਹੁੰਦੀ ਬ- ਬੰਦੇ ਦੀ ਬਚਪਨ ਤੋਂ।
ਫੇਰ ਬਈ ਘਿਓ 'ਚ ਰਹਿਣ ਵਾਲੇ ਬੰਦੇ ਫਿਰ ਖਾਂਦੇ ਹੀ ਆ।
ਹੁਣ ਸਾਡੀ ਪੂਨਮ ਆ, ਹੁਣ ਪੂਨਮ ਇਹ ਘਿਓ 'ਚ ਰਹੀ ਨਹੀਂ ਤੇ ਇਹ ਘਿਓ ਨੂੰ ਮੂੰਹ ਨਹੀਂ ਲਾਉਂਦੀ।
ਸ਼ੁਰੂ ਤੋਂ ਰਹੇ ਨੇ ਘਿਓ 'ਚ। ਹਾਂ,
ਡਾਲਡਾ ਤੇ ਸਰੋਂ ਦਾ ਤੇਲ ਬਸ, ਹੋਰ ਕੁਛ ਨਹੀਂ ਖਾਂਦੇ ਇਹ।
ਮੇਨ ਪਰੌਂਠੀ।
ਤੇ ਮੇਨ ਪਰੌਂਠੇ ਜਿਹੜੇ ਇਹਨਾਂ ਨੇ ਸਵੇਰੇ ਖਾਣੇ ਹੀ ਖਾਣੇ, ਇਹਨਾਂ ਤੋਂ ਬਗੈਰ ਰੋਟੀ ਨਹੀਂ ਖਾ ਸਕਦੇ।
ਨਾ।
ਜੇ ਸਵੇਰੇ ਪਰੌਂਠੀ ਨਹੀਂ ਖਾਧੀ, ਸਮਝ ਲੈਣਾ ਪੂਰੇ ਦਿਨ ਰੋਟੀ ਨਹੀਂ ਖਾਣੀ, ਸਿਦਕ ਨਹੀਂ ਮਿਲਣਾ ਜਾਣੀ ਕਿ ਇਹਨਾਂ ਨੂੰ ਕਿ ਆਪਾਂ ਕੁਝ ਖਾਧਾ ਹੀ ਨਹੀਂਗਾ।
ਸਿਦਕ ਨਹੀਂ ਹੁੰਦਾ।
ਠੀਕ ਆ ਜੀ। ਤੇ ਬਾਕੀ ਇੱਧਰ ਸਾਡੇ ਜੀ ਸਾਰੇ ਬੈਠੇ ਆ ਤੇ ਪੂਨਮ ਨੂੰ ਪੈਣ ਡਈ ਖੋ ਤੇ ਮਿੰਟੋ ਮਿੰਟੀ ਥਾਲੀ 'ਚ ਮਾਰਨ ਡਈ ਚਿਮਚੇ, ਹੈਂ, ਜਾਣੀ ਕਿ ਮਿੰਟੋ ਮਿੰਟੀ ਜਾਣ ਡਿਆ ਚਿਮਚਾ ਮੂੰਹ 'ਚ, ਹੈਂ।
ਆ ਜਾਓ, ਚੌਲ ਖਾ ਲਓ।
ਤੇ ਉਧਰ ਸਾਡਾ ਗੁਰਕੀਰਤ, ਤੂੰ ਖਾ ਲਈ ਰੋਟੀ?
ਤੇ ਗੋਰਾ ਕੀ ਨੂੰ ਫੁੱਟ ਪਈ ਤਾਂ ਚਿਮਟਾ ਹੀ ਤੱਤਾ ਲੱਗਣ ਲੱਗਾ ਸੀ।
ਹੈਂ, ਤੂੰ ਖਾਧੀ ਰੋਟੀ? ਵੱਜੀਆਂ ਤੇਰੇ ਅੱਜ? ਚੱਲ ਕੋਈ ਨਹੀਂ, ਮਾੜੀ ਮੋਟੀ ਵੱਜਣੀਆਂ ਵੀ ਚਾਹੀਦੀਆਂ।
ਰਿੰਗਦੇ ਮੁੰਡਾ ਵੀ
ਤੇ ਇੱਧਰ ਸਾਡਾ ਤੁਹਾਨੂੰ ਦੱਸਿਆ ਜਿੱਦਾਂ ਕਿ ਗੁ ਮਨਕੀਰਤ ਸਾਹਮਣੇ ਵੇਖ, ਮੂੰਹ ਤਾਂ ਚੱਕ ਓਏ।
ਮਨ ਕੀ ਥੋੜਾ।
ਇਹਦੀ ਜਾਣੀ ਕਿ ਅੱਜ ਤੋਂ ਬਾਅਦ ਗੁੱਡੀਆਂ ਬੰਦ ਇਹਦੀਆਂ ਅੱਜ।
ਉਹ ਵੀ
ਇਹਨੂੰ ਜਾਣੀ ਕਿ ਮੈਂ ਲੋਹੜੀ ਦਾ ਤੇ ਮਾਘੀ ਦਾ ਆਪਣਾ ਟਾਈਮ ਦਿੱਤਾ ਵੀ ਚੜਾ ਸਕਦਾ ਤੂੰ, ਠੀਕ ਆ। ਤੇ ਬਾਈ ਅੱਜ ਤੋਂ ਬਾਅਦ ਇਹਦੀ ਡੋਰ ਬੰਦ ਤੇ ਪਤੰਗਾਂ ਬੰਦ।
ਪਾਪਾ ਦੀ ਪੇਟੀ 'ਚ ਗੱਟੂ, ਪਾਪਾ ਦੀ ਪੇਟੀ 'ਚ ਪਤੰਗਾ।
ਹਾਂ, ਇਹਦੇ ਪੇਟੀ ਦੇ ਪਿੱਛੇ ਵਾੜਤੀਆਂ ਸਾਰਾ ਕੁਝ। ਠੀਕ
ਨਾਲੇ ਇੱਕ ਮੈਂ ਅੱਜ ਦੋ ਗੁੱਡੇ ਲੁੱਟੇ, ਇੱਕ ਬੋ ਹੋ ਗਿਆ, ਇੱਕ ਚਾਕੂ ਦੇ ਅੰਦਰ ਰੱਖਿਆ।
ਰੋਟੀਆਂ ਮੱਕੀ ਦੀਆਂ ਖਾ ਲਈਆਂ ਸਾਰਿਆਂ ਨੇ, ਜਿੰਨੀ ਜਿੰਨੀ ਖਾਣੀ ਸੀ।
ਠੀਕ ਹੈ ਜੀ।
ਓਏ,
ਹਾਂਜੀ, ਖਾ ਲਿਆ।
ਉਹ ਸਾਰਿਆਂ ਨੇ ਖਾ ਲਈ।
ਉਹ ਜੱਸੂ ਕਿੱਥੇ ਗਈ ਆ?
ਬਾਕੀ ਮੰਮੀ ਸਾਰਿਆਂ ਨੂੰ ਪੁੱਛਣ ਡਈ ਆ ਵੀ ਕਿੰਨੇ ਕਿੰਨੇ ਖਾ ਲਈ ਆ ਤੇ ਕਿੰਨੇ ਕਿੰਨੇ ਨਹੀਂ ਖਾਧੀ।
ਗਰਮ ਗਰਮ।
ਸਾਰਿਆਂ ਨੇ ਖਾ ਲਈ ਆ, ਮੈਂ ਰਹਿ ਗਿਆ ਬਸ ਮੱਕੀ ਦੀ ਰੋਟੀ ਖਾਣ ਵਾਲਾ, ਕਿਉਂਕਿ ਆਪਾਂ ਕਰਨ ਡੇ ਆ ਸ਼ੂਟ।
ਤੇ ਮੰਮੀ ਰਹਿ ਗਈ ਆ।
ਇਹ ਡੱਬੀ 'ਚ ਕੀ ਆ?
ਠੀਕ ਹੈ ਜੀ।
ਸਾਰਿਆਂ ਨੂੰ ਖਵਾ ਕੇ ਤੇ ਫੇਰ ਖਾਣੀ ਆਪ ਗਰਮ ਗਰਮ।
ਆਰਜੂ, ਆ ਜਾ, ਖਾ ਲਾ ਮੱਕੀ ਦੀ ਰੋਟੀ।
ਹਾਂ, ਸਾਰਿਆਂ ਨੂੰ ਖਵਾ ਕੇ ਆਪਾਂ ਹੁਣ ਬਹਿ ਜਾਣਾ ਰਜਾਈ 'ਚ, ਰਮਾਨ ਨਾਲ ਬਹਿ ਕੇ ਖਾਵਾਂਗੇ।
ਹਾਏ, ਮੈਂ ਤੇ ਕੀ ਲੱਭਣ ਡਿਆ?
ਠੀਕ ਹੈ ਜੀ।
ਗੁਰਕੀਰਤ ਕੀ ਲੈਣਾ? ਇੱਕ ਦਿੰਦੀ ਵੰਡ ਕੇ ਬਾਅਦ ਚ ਸਾਰਿਆਂ ਨੂੰ।
ਮੈਨੂੰ ਮੰਮਾ ਨੇ ਮਿਠਾਈ।
ਮੈਂ ਦਿੰਦੀ ਰੋਟੀ, ਰੱਖ ਦੇ।
ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੋਈ ਨਵੇਂ ਬਲੌਗ ਦੇ ਨਾਲ। ਆਪਾਂ ਇੰਨਾ ਕੁ ਸ਼ੂਟ ਕਰਨਾ ਸੀ। ਠੀਕ ਹੈ ਜੀ, ਫਿਰ ਫਿਰ ਮਿਲਾਂਗੇ ਤੁਹਾਨੂੰ ਕੋਈ ਨਵੇਂ ਬਲੌਗ ਦੇ ਨਾਲ।
ਮੱਕੀ ਦੀ ਰੋਟੀ ਆ। ਜਸ਼ਨ ਵੀ ਆ ਗਈ।
ਹੱਸਦੇ ਵੱਸਦੇ ਰਹੋ, ਨਜ਼ਾਰੇ ਲਓ ਜ਼ਿੰਦਗੀ 'ਚ, ਟੈਨਸ਼ਨ ਨਾ ਲਓ।
ਜਸ਼ਨ ਨਹੀਂ ਵਿੱਚ ਆਈ, ਹੁਣ ਆ ਗਈ ਹੱਥ ਧੋਂਦੀ।
ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੋਈ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।